ਜਿੱਥੇ ਹੁਣ ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੀ ਸਿਰਫ ਇੱਕ ਹੀ ਸੀਟ ਤੇ ਜਿੱਤ ਹਾਸਲ ਹੋਈ ਹੈ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਹੁਣ ਕਿਹਾ ਗਿਆ ਕਿ ਅਸੀਂ ਕੌਮੀ ਝੰਡੇ ਤੈਅ ਨਹੀਂ ਕਰ ਪਾਏ, ਤਾਂ ਜੋ ਸਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਜੀ।
17 ਦੇ ਵਿੱਚ ਇਹਨਾਂ ਨੂੰ ਕੁਝ ਸੀਟਾਂ ਮਿਲੀਆਂ 14 15, ਤੇ ਉਹ ਘਟ ਕੇ 3 ਰਹਿ ਗਈਆਂ 22 ਚ। ਹੁਣ ਲੋਕ ਸਭਾ ਚੋਣ ਆਈ ਆ ਫੇਰ, ਤੇ ਸੀਟ ਆਈ ਆ ਇੱਕ ਪ੍ਰਧਾਨ ਜੀ ਦੀ ਧਰਮ ਪਤਨੀ ਦੀ। ਕੱਲ ਇੱਕ ਅਖਬਾਰ ਦੇ ਵਿੱਚ ਹੈਡਿੰਗ ਲੱਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਰਿਵਾਰ ਬਚਾਇਆ, ਪੰਜਾਬ ਗਵਾਇਆ।
ਪੰਜਾਬ ਦੇ ਵਿੱਚ ਜਿੱਥੇ ਲੋਕ ਸਭਾ ਚੋਣਾਂ ਹੋਈਆਂ ਨੇ, ਉੱਥੇ ਹੀ ਹੁਣ 5 ਵਿਧਾਨ ਸਭਾ ਦੀਆਂ ਸੀਟਾਂ ਖਾਲੀ ਹੋ ਗਈਆਂ ਨੇ, ਕਿਉਂਕਿ ਜਿਹੜੇ ਉਹ ਐਮਐਲਏ ਸੀ ਹੁਣ ਐਮਪੀ ਬਣ ਗਏ ਤੇ ਮੁੜ ਤੋਂ ਉਹਨਾਂ 5 ਸੀਟਾਂ ਦੇ ਉੱਤੇ ਚੋਣਾਂ ਹੋਣਗੀਆਂ। ਢਿੱਲੋਂ ਸਾਹਿਬ,
ਉਹਨਾਂ ਦੇ ਵਿੱਚੋਂ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਦੀ ਬਰਨਾਲਾ, ਇਸੇ ਤਰ੍ਹਾਂ ਆਪਣਾ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਸੀਟ ਗਿੱਦੜਬਾਹਾ, ਸਾਬਕਾ ਡਿਪਟੀ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੀ ਸੀਟ ਡੇਰਾ ਬਾਬਾ ਨਾਨਕ, ਇਸੇ ਤਰ੍ਹਾਂ ਹੁਸ਼ਿਆਰਪੁਰ ਤੋਂ ਇਹਨਾਂ ਦੇ ਰਾਜਕੁਮਾਰ ਚੱਬੇਵਾਲ ਵਾਲੀ ਸੀਟ ਤੇ ਪੰਜਵੀਂ ਸ਼ੀਤਲ ਅੰਗੁਰਾਲ ਵਾਲੀ ਲੁਧਿਆਣਾ ਜਲੰਧਰ।
ਲੁਧਿਆਣੇ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ। ਚੋਣਾਂ ਤੋਂ ਬਾਅਦ ਉਹਨਾਂ ਵੱਲੋਂ ਦਰਸ਼ਨ ਬਰਾੜ, ਜੋ ਕਿ ਸਾਬਕਾ ਵਿਧਾਇਕ ਨੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਹੈ ਜੀ। ਤੇ ਨਿਤਿਸ਼ ਕੁਮਾਰ ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਹੈ। ਢਿੱਲੋਂ ਸਾਹਿਬ, ਉਹਨਾਂ ਨੂੰ ਕੀ ਅਹੁਦਾ ਦਿੱਤਾ ਜਾਵੇਗਾ? ਐਨਡੀਏ ਦੇ ਵਿੱਚ ਵੀ ਕਾਫੀ ਹਫੜਾ ਦਫੜੀ ਦੇਖਣ ਨੂੰ ਮਿਲ ਰਹੀ ਹੈ ਜੀ।
ਬਹੁਮਤ ਦੇ ਹਿਸਾਬ ਨਾਲ ਦੇਖਿਆ ਜਾਵੇ ਐਨਡੀਏ ਕੋਲੇ ਬਹੁਮਤ ਹੈ। ਉਹਨਾਂ ਦੇ ਵਿੱਚੋਂ ਦੋ ਪਲੇਅਰ ਬਹੁਤ ਵੱਡੇ ਨੇ, ਇੱਕ ਤੇਲਗੂ ਦੇਸਮ ਪਾਰਟੀ ਵਾਲੇ ਚੰਦਰਬਾਬੂ ਨਾਇਡੂ, ਉਹਨਾਂ ਦਾ ਆਂਧਰਾ ਪ੍ਰਦੇਸ਼ ਦੇ ਵਿੱਚ ਮੁੱਖ ਮੰਤਰੀ ਬਣਨਾ ਲਗਭਗ ਤੈਅ ਹੈ, ਕਿਉਂਕਿ ਬਹੁਮਤ ਉਹ ਇਕੱਲੇ ਹੀ ਲੈ ਗਏ ਨੇ ਉੱਥੇ।
ਤੇ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ 15 ਜੂਨ ਤੱਕ ਢਿੱਲੋਂ ਸਾਹਿਬ ਆਪਣਾ ਦਫ਼ਤਰ ਆ ਉਹ ਖਾਲੀ ਕਰਨ ਦਾ ਕਿਹਾ ਗਿਆ ਜੀ।
ਆਮ ਆਦਮੀ ਪਾਰਟੀ ਦਾ ਜਿਹੜਾ ਦਫ਼ਤਰ ਹੈ, ਜ਼ਮੀਨ ਅਲਾਟ ਮਾਮਲੇ 'ਚ ਇਹਨਾਂ ਨੂੰ ਕੋਈ ਰਾਹਤ ਨਹੀਂ ਮਿਲੀ। ਮਾਨਯੋਗ ਹਾਈ ਕੋਰਟ ਨੇ ਕਹਿਤਾ ਕਿ 15 ਜੂਨ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਦਫ਼ਤਰ ਖਾਲੀ ਕਰ ਦਿਓ ਜੀ। ਇਹਨਾਂ ਨੂੰ ਉਹ ਦਫ਼ਤਰ ਖਾਲੀ ਕਰਨਾ ਪਵੇਗਾ।
ਉਸ ਦਾ ਪਿਛਲੀ ਵਾਰ ਹੜ੍ਹ ਦੀ ਬਹੁਤ ਜ਼ਿਆਦਾ ਮਾਰ ਦੇਖਣ ਨੂੰ ਮਿਲੀ ਸੀ ਪੰਜਾਬ ਦੇ ਵਿੱਚ, ਕਾਫੀ ਲੋਕਾਂ ਨੂੰ ਨੁਕਸਾਨ ਹੋਇਆ ਸੀ, ਤੇ ਹੁਣ ਵੀ ਕਿਵੇਂ ਦੇਖਦੇ ਹੋ ਜੀ ਵੀ ਮਾਰ ਤੋਂ ਬਚਣ ਲਈ ਕੀ ਸਰਕਾਰ ਪ੍ਰਬੰਧ ਕਰ ਸਕਦੀ ਹੈ?
ਜਿਹੜਾ ਸਰਕਾਰ ਨੇ ਪਿਛਲੀ ਵਾਰੀ ਦਾਅਵੇ ਕੀਤੇ ਘੱਗਰ ਬਾਰੇ, ਜਲ ਨਿਕਾਸੀਆਂ ਬਾਰੇ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਸਵੈਗ ਪੌੜ ਸੰਖ ਤੋਂ ਹੋਰ ਤਾਂ ਕੁਝ ਨਹੀਂ ਸੀ।
ਜੀ।
ਸਾਡੇ ਮੁੱਖ ਮੰਤਰੀ ਸਾਹਿਬ ਇਹਦੇ ਬਾਰੇ ਜਾਰੀ ਕਰ ਦੇਣ, ਇੱਕ ਸਾਲ ਦੇ ਵਿੱਚ ਸਰਕਾਰ ਨੇ ਕਿਹੜੀਆਂ ਕਿਹੜੇ ਕੰਮ ਕੀਤੇ ਆ, ਘੱਗਰ ਤੇ ਕੀਤਾ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ, ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਜਿੱਥੇ ਹੁਣ ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੀ ਸਿਰਫ ਇੱਕ ਹੀ ਸੀਟ ਤੇ ਜਿੱਤ ਹਾਸਲ ਹੋਈ ਹੈ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਹੁਣ ਕਿਹਾ ਗਿਆ ਕਿ ਅਸੀਂ ਕੌਮੀ ਝੰਡੇ ਤੈਅ ਨਹੀਂ ਕਰ ਪਾਏ ਤਾਂ ਜੋ ਸਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਜੀ।
ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜਾ ਬੇਅਦਬੀ ਵਾਲਾ ਮਾਮਲਾ ਵਾਪਰਿਆ 2015 ਚ, ਉਦੋਂ ਬਾਅਦ ਲਗਾਤਾਰ ਅਸੀਂ ਨਹੀਂ ਕਹਿੰਦੇ ਕਿ ਉਹਨਾਂ ਨੇ ਇਹ ਕਰਾਇਆ ਸੀ, ਉਹਨਾਂ ਦੀ ਕੋਈ ਭੂਮਿਕਾ ਸੀ, ਪਰ ਸਰਕਾਰ ਉਹਨਾਂ ਦੀ ਸੀ। ਤੇ ਉਹਦਾ ਇਹੋ ਜਿਹਾ ਹੋਇਆ ਕਿ 2017 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੱਤਾ ਚੋਂ ਬਾਹਰ ਹੋ ਗਿਆ। 2019 ਦੀਆਂ ਲੋਕ ਸਭਾ ਚੋਣਾਂ ਆਈਆਂ, ਇਹ ਦੋਨੋਂ ਮੀਆਂ ਬੀਬੀ ਪ੍ਰਧਾਨ ਜੀ ਤੇ ਉਹਨਾਂ ਦੀ ਧਰਮ ਪਤਨੀ ਫਿਰੋਜ਼ਪੁਰ ਤੇ ਬਠਿੰਡਾ ਚੋਣ ਜਿੱਤੇ। ਤੇ 2022 ਆਇਆ, 17 ਦੇ ਵਿੱਚ ਇਹਨਾਂ ਨੂੰ ਕੁਝ ਸੀਟਾਂ ਮਿਲੀਆਂ 14-15, ਤੇ ਉਹ ਘਟ ਕੇ 3 ਰਹਿ ਗਈਆਂ 22 ਚ। ਹੁਣ ਲੋਕ ਸਭਾ ਚੋਣ ਆਈ ਆ ਫੇਰ, ਤੇ ਸੀਟ ਆਈ ਆ ਇੱਕ ਪ੍ਰਧਾਨ ਜੀ ਦੀ ਧਰਮ ਪਤਨੀ ਦੀ। ਕੱਲ ਇੱਕ ਅਖਬਾਰ ਦੇ ਵਿੱਚ ਹੈਡਿੰਗ ਲੱਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਰਿਵਾਰ ਬਚਾਇਆ, ਪੰਜਾਬ ਗਵਾਇਆ। ਲਗਾਤਾਰ 22 ਦੇ ਵਿੱਚ ਵੀ ਇੱਕ ਕਮੇਟੀ ਬਣੀ ਸੀ ਇਕਬਾਲ ਸਿੰਘ ਝੁੰਦਾ ਸਾਹਿਬ ਦੀ ਅਗਵਾਈ ਵਿੱਚ, ਜਿਨ੍ਹਾਂ ਨੇ ਆ ਕੇ ਪ੍ਰਧਾਨ ਸਾਹਿਬ ਨੂੰ ਰਿਪੋਰਟ ਸੌਂਪੀ, ਮੰਥਨ ਹੋਇਆ। ਉਹਨਾਂ ਨੇ ਕਿਹਾ ਸੀ ਕਿ ਸਾਰੇ ਦੇ ਸਾਰੇ ਜਿਹੜੇ ਅਹੁਦੇਦਾਰ ਨੇ ਇਹਨਾਂ ਦੇ ਵਿੱਚ ਬਦਲਾਅ ਲਿਆਂਦਾ ਜਾਵੇ। 1996 ਦੇ ਵਿੱਚ ਇਹਨਾਂ ਨੇ ਆਪਣੇ ਆਪ ਨੂੰ ਪੰਜਾਬੀ ਪਾਰਟੀ ਬਣਾ ਲਿਆ ਪੰਥਕ ਤੋਂ।
ਇਹ ਜਿੱਤ ਵੀ ਗਏ। ਜਦੋਂ ਲਗਾਤਾਰ ਜਿੱਤ ਮਿਲਦੀ ਹੋਵੇ ਤਾਂ ਕਮਾਂਡਰ ਦੀ ਚੱਲ ਗਈ, ਤੇ ਜੇ ਹਾਰ ਜੇ ਉਹ ਕਹਿੰਦੇ ਮੇਰੀ ਨਹੀਂ ਜ਼ਿੰਮੇਵਾਰੀ, ਉਹ ਕਿਸੇ ਹੋਰ ਦੀ ਹੈ। ਸੋ ਹੁਣ ਜਦੋਂ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਚੌਥੇ, ਕਈਆਂ ਤੇ ਪੰਜਵੇਂ ਥਾਂ ਤੇ ਵੀ ਆਇਆ, ਤੇ ਲਗਭਗ ਪੌਣੀ ਦਰਜਨ ਤੋਂ ਵੱਧ ਇਹਨਾਂ ਦੇ ਜ਼ਮਾਨਤਾਂ ਜ਼ਬਤ ਹੋ ਗਈਆਂ ਉਮੀਦਵਾਰਾਂ ਦੀਆਂ, ਤੇ ਫਿਰ ਕਿੰਨਾ ਕੁ ਚਿਰ ਤੁਸੀਂ ਇੱਕੋ ਚੀਜ਼ ਨੂੰ ਪਰਤਿਆਈ ਜਾਣਾ ਹੈ? ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅਨੰਦਪੁਰ ਸਾਹਿਬ ਤੋਂ ਚੋਣ ਲੜ ਰਹੇ ਸੀ, ਹਾਲ ਉਹਨਾਂ ਦਾ ਵੀ ਉਹੀ ਹੋਇਆ। ਉਹ ਕਹਿੰਦੇ ਆ ਕਿ ਅਸੀਂ ਕੁਝ ਫੈਸਲੇ ਨਹੀਂ ਲੈ ਸਕੇ, ਸਾਡਾ ਚਿਹਰਾ ਪ੍ਰਧਾਨ ਸਾਹਿਬ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਸੀ, ਪੰਜਾਬ ਤਾਂ ਪਤਾ ਨਹੀਂ ਬਚਿਆ ਜਾਂ ਨਹੀਂ ਬਚਿਆ, ਪਰ ਅਕਾਲੀ ਦਲ ਗਵਾਓ ਯਾਤਰਾ ਹੋ ਨਿਬੜੀ। ਇਹਨਾਂ ਨੂੰ ਇੱਕ ਉਹ ਰਾਜਸੀ ਪਾਰਟੀ, ਖੇਤਰੀ ਪਾਰਟੀ ਜਿਹਦਾ ਵਜੂਦ ਬਹੁਤ ਵੱਡਾ, ਕੁਰਬਾਨੀਆਂ ਦਾ ਇਤਿਹਾਸ, ਤੇ ਜੇ ਉਹ ਪਾਰਟੀ ਵੀ ਇਸ ਹਾਲ ਤੱਕ ਚੱਲ ਜਾਵੇ ਤਾਂ ਇਹ ਬੜੀ ਮਾੜੀ ਗੱਲ ਹੈ। ਪਾਰਟੀ ਨੂੰ ਸਿਰ ਜੋੜ ਕੇ ਦੇਖਣਾ ਚਾਹੀਦਾ ਹੈ। ਚੰਦੂਮਾਜਰਾ ਸਾਹਿਬ ਕਹਿੰਦੇ ਆ ਕਿ ਅਸੀਂ ਨਾ ਨੀਤੀ ਇਧਰ ਦੀ ਨਾ ਉਧਰ ਦੀ, ਉਸ ਨੀਤੀ ਤੇ ਚੱਲਦੇ ਰਹੇ ਜਿਹੜੀ ਨੀਤੀ ਅਕਾਲੀ ਦਲ ਦਾ ਕੌਮੀ ਏਜੰਡਾ ਤੈਅ ਨਹੀਂ ਕਰ ਸਕਿਆ, ਲੋਕਾਂ ਨੂੰ ਸਮਝਾਉਣ ਵਿੱਚ ਅਸਫਲ ਰਹੇ ਹਾਂ। ਇਹਨਾਂ ਦਾ ਤਾਂ ਸਾਰਾ ਧਿਆਨ ਇਸੇ ਗੱਲ ਤੇ ਲੱਗਿਆ ਸੀ ਕਿ ਕਦੋਂ ਭਾਰਤੀ ਜਨਤਾ ਪਾਰਟੀ ਵਾਲੇ ਮਾੜਾ ਜਿਹਾ ਸੱਦਾ ਪੱਤਰ ਦੇਣ ਤੇ ਅਸੀਂ ਤਾਂ ਭੱਜੇ, ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ। ਉਹ ਕਹਿੰਦਾ ਘੱਟ ਨਾ ਤੋਲ, ਉਹ ਕਹਿੰਦਾ ਥੜੇ ਨਾ ਚੜ੍ਹ। ਤੇ ਜਿਸ ਤਰ੍ਹਾਂ ਅਮਿਤ ਸ਼ਾਹ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਸਨੱਬ ਕੀਤਾ ਤੇ ਬਾਅਦ ਦੇ ਵਿੱਚ ਜਿਹੜਾ ਇਹਨਾਂ ਨੇ ਕਿਹਾ ਕਿ ਭਾਈ ਰਾਜੋਆਣੇ ਦੀ ਰਿਹਾਈ ਕਰਾਓ, ਉਹਦੇ ਤੇ ਜਿੰਨਾ ਤਿੱਖਾ ਇੱਥੇ ਲੁਧਿਆਣੇ ਦੇ ਵਿੱਚ ਅਮਿਤ ਸ਼ਾਹ ਨੇ ਕਿਹਾ ਕਿ ਜਿਨ੍ਹਾਂ ਨੂੰ ਗਲਤੀਆਂ ਦਾ ਅਹਿਸਾਸ ਨਹੀਂ ਉਹਨਾਂ ਨੂੰ ਮਾਫ ਕਰ ਦਈਏ। ਜੇ ਬੰਦੀ ਸਿੰਘਾਂ ਬਾਰੇ ਕਮੇਟੀ ਬਣੀ ਸਮੇਤ ਰਾਜੋਆਣਾ ਸਾਹਿਬ, ਉਹਨੂੰ ਕਿਸੇ ਨੇ ਟਾਈਮ ਹੀ ਨਹੀਂ ਦਿੱਤਾ।
ਉਹ ਵਿੱਚ ਵਿਚਾਲੇ ਹੀ ਰਹਿ ਗਈ। ਸੋ ਅਜਿਹੀ ਸਥਿਤੀ ਦੇ ਵਿੱਚ ਅਕਾਲੀ ਦਲ ਨੂੰ ਬੈਠਣਾ ਚਾਹੀਦਾ ਸਿਰ ਜੋੜ ਕੇ, ਆਪਣੀਆਂ ਗਲਤੀਆਂ ਭੁੱਲਾਂ ਬਾਰੇ ਵਿਸਥਾਰ ਦੇ ਵਿੱਚ ਜਾਣਾ ਚਾਹੀਦਾ। ਇਹ ਰਿਪੋਰਟ ਵੀ ਇਕੱਠੀ ਕਰਨੀ ਚਾਹੀਦੀ ਹੈ ਕਿ ਲੋਕ ਉਹਨਾਂ ਨੂੰ ਮੂੰਹ ਕਿਉਂ ਨਹੀਂ ਲਾ ਰਹੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਜਿੱਥੇ ਲੋਕ ਸਭਾ ਚੋਣਾਂ ਹੋਈਆਂ ਨੇ, ਉੱਥੇ ਹੀ ਹੁਣ 5 ਵਿਧਾਨ ਸਭਾ ਦੀਆਂ ਸੀਟਾਂ ਖਾਲੀ ਹੋ ਗਈਆਂ ਨੇ, ਕਿਉਂਕਿ ਜਿਹੜੇ ਉਹ ਐਮਐਲਏ ਸੀ ਹੁਣ ਐਮਪੀ ਬਣ ਗਏ ਤੇ ਮੁੜ ਤੋਂ ਉਹਨਾਂ 5 ਸੀਟਾਂ ਦੇ ਉੱਤੇ ਚੋਣਾਂ ਹੋਣਗੀਆਂ। ਢਿੱਲੋਂ ਸਾਹਿਬ।
ਬਿਲਕੁਲ ਹੋਣਗੀਆਂ। ਉਹਨਾਂ ਦੇ ਵਿੱਚੋਂ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਦੀ ਬਰਨਾਲਾ, ਇਸੇ ਤਰ੍ਹਾਂ ਆਪਣਾ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਸੀਟ ਗਿੱਦੜਬਾਹਾ, ਸਾਬਕਾ ਡਿਪਟੀ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੀ ਸੀਟ ਡੇਰਾ ਬਾਬਾ ਨਾਨਕ, ਇਸੇ ਤਰ੍ਹਾਂ ਹੁਸ਼ਿਆਰਪੁਰ ਤੋਂ ਇਹਨਾਂ ਦੇ ਰਾਜਕੁਮਾਰ ਚੱਬੇਵਾਲ ਵਾਲੀ ਸੀਟ ਤੇ ਪੰਜਵੀਂ ਸ਼ੀਤਲ ਅੰਗੁਰਾਲ ਵਾਲੀ ਲੁਧਿਆਣਾ ਜਲੰਧਰ, ਇਹਨਾਂ ਦੇ ਉੱਤੇ ਹੁਣ ਉਪ ਚੋਣਾਂ ਹੋਣਗੀਆਂ। ਉਹ ਨੇੜੇ ਭਵਿੱਖ ਦੇ ਵਿੱਚ ਕਿਸੇ ਵੇਲੇ ਵੀ ਉਹਨਾਂ ਦੀ ਅਨਾਉਂਸਮੈਂਟ ਹੋ ਸਕਦੀ ਹੈ ਔਰ ਉਹਦੇ ਵਿੱਚ ਸਰਕਾਰ ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਜ਼ਿਆਦਾ ਬਣ ਜਾਂਦੀ ਹੈ ਕਿ ਉਹ ਇੱਥੇ ਕੋਈ ਪਰਫਾਰਮੈਂਸ ਦਿਖਾਉਣਗੇ ਜਾਂ ਜਿਵੇਂ ਇਹਨਾਂ ਦੇ 8 ਮੰਤਰੀ 57 ਵਿਧਾਇਕ ਆ ਲੋਕ ਸਭਾ ਚੋਣਾਂ ਦੇ ਵਿੱਚ ਹਾਰੇ ਨੇ, ਕਿ ਐਦਾਂ ਦੀ ਪਰਫਾਰਮੈਂਸ ਆਏਗੀ ਜਾਂ ਉਹਦੇ ਵਿੱਚ ਸੁਧਾਰ ਕਰਦੇ ਆ, ਲੋਕਾਂ ਦੀ ਗੱਲ ਸੁਣਦੇ ਆ, ਉਹ ਚੋਣਾਂ ਦੇ ਵਿੱਚ ਕੋਈ ਨਾ ਕੋਈ ਸ਼ਾਇਦ ਇਹ ਨਵਾਂ ਕੁਝ ਭਰ ਸਕਣ, ਸਮਾਂ ਦੱਸੇਗਾ। ਸੋ 5 ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਉਹ ਨੇੜੇ ਭਵਿੱਖ 'ਚ ਕਿਸੇ ਵੇਲੇ ਵੀ ਤਿਆਰ ਨੇ। ਸੋ ਇਹਦੇ ਵਿੱਚ ਦੋਹੇ ਪਾਰਟੀਆਂ ਘੱਟ ਨਹੀਂ ਜਿਨ੍ਹਾਂ ਨੇ ਆਪਣੇ ਵਿਧਾਇਕਾਂ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਦਿੱਲੀ ਵੱਲ ਤੋਰਤਾ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਲੁਧਿਆਣੇ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਚੋਣਾਂ ਤੋਂ ਬਾਅਦ। ਉਹਨਾਂ ਵੱਲੋਂ ਦਰਸ਼ਨ ਬਰਾੜ, ਜੋ ਕਿ ਸਾਬਕਾ ਵਿਧਾਇਕ ਨੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਹੈ ਜੀ।
ਬਿਲਕੁਲ, ਦਰਸ਼ਨ ਸਿੰਘ ਬਰਾੜ ਬਹੁਤ ਪੁਰਾਣੇ ਕਾਂਗਰਸੀ ਆਗੂ ਨੇ, ਕਿਸੇ ਵੇਲੇ ਉਹ ਬਾਘਾ ਪੁਰਾਣਾ। 1993 ਦੇ ਵਿੱਚ ਜਦੋਂ ਘੱਟ ਗਿਣਤੀ ਵਿੱਚ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਬਣੀ, ਦਰਸ਼ਨ ਸਿੰਘ ਬਰਾੜ ਉਦੋਂ ਵੀ ਵਿਧਾਇਕ ਸਨ। ਉਹਨਾਂ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਕੱਢ ਦਿੱਤਾ ਗਿਆ। ਪਤਾ ਇਹ ਲੱਗਿਆ ਕਿ ਲੁਧਿਆਣੇ ਤੋਂ ਜਿਹੜਾ ਕਮਲਜੀਤ ਬਰਾੜ ਆ, ਉਹ ਇਹਨਾਂ ਦਾ ਬੇਟਾ ਹੈ, ਉਹਨੇ ਆਜ਼ਾਦ ਤੌਰ ਤੇ ਚੋਣ ਲੜੀ ਸੀ। ਸੋ ਰਾਜਨੀਤਿਕ ਕਾਰਨਾਂ ਕਰਕੇ ਉਹਨਾਂ ਨੂੰ ਪਾਰਟੀ ਗਤੀਵਿਧੀਆਂ ਵਿਰੋਧੀ ਗਤੀਵਿਧੀਆਂ ਕਰਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪਾਰਟੀ ਚੋਂ ਕੱਢ ਦਿੱਤਾ।
ਜੀ। ਸੋ ਦੂਜੇ ਪਾਸੇ ਨਿਤਿਸ਼ ਕੁਮਾਰ ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਹੈ। ਢਿੱਲੋਂ ਸਾਹਿਬ, ਉਹਨਾਂ ਨੂੰ ਕੀ ਅਹੁਦਾ ਦਿੱਤਾ ਜਾਵੇਗਾ? ਐਨਡੀਏ ਦੇ ਵਿੱਚ ਵੀ ਕਾਫੀ ਹਫੜਾ ਦਫੜੀ ਦੇਖਣ ਨੂੰ ਮਿਲ ਰਹੀ ਹੈ ਜੀ।
ਦੇਖੋ, ਹਾਲਾਂਕਿ ਜੇ ਬਹੁਮਤ ਦੇ ਹਿਸਾਬ ਨਾਲ ਦੇਖਿਆ ਜਾਵੇ, ਐਨਡੀਏ ਕੋਲੇ ਬਹੁਮਤ ਹੈ। ਉਹਨਾਂ ਦੇ ਵਿੱਚੋਂ ਦੋ ਪਲੇਅਰ ਬਹੁਤ ਵੱਡੇ ਨੇ। ਇੱਕ ਤੇਲਗੂ ਦੇਸਮ ਪਾਰਟੀ ਵਾਲੇ ਚੰਦਰਬਾਬੂ ਨਾਇਡੂ, ਉਹਨਾਂ ਦਾ ਆਂਧਰਾ ਪ੍ਰਦੇਸ਼ ਦੇ ਵਿੱਚ ਮੁੱਖ ਮੰਤਰੀ ਬਣਨਾ ਲਗਭਗ ਤੈਅ ਹੈ, ਕਿਉਂਕਿ ਬਹੁਮਤ ਉਹ ਇਕੱਲੇ ਹੀ ਲੈ ਗਏ ਨੇ ਉੱਥੇ। ਉਹਨਾਂ ਨੇ ਪਤਾ ਲੱਗਿਆ ਕਿ ਸਪੀਕਰ ਕੁਝ ਅਹਿਮ ਅਹੁਦਿਆਂ ਦੀ ਪੇਸ਼ਕਸ਼ ਕਰ ਦਿੱਤੀ ਹੈ, ਮੰਗ ਰੱਖ ਦਿੱਤੀ ਹੈ, ਪੇਸ਼ਕਸ਼ ਨਹੀਂ, ਮੰਗ ਰੱਖ ਦਿੱਤੀ ਹੈ। ਐਵੇਂ ਜਿਵੇਂ ਮਸ਼ਹੂਰ ਪਲਟੀਬਾਜ਼ ਨਿਤੀਸ਼ ਕੁਮਾਰ ਬਿਹਾਰ ਤੋਂ ਨੇ, ਦੋਨਾਂ ਦੀਆਂ ਰਲਾ ਕੇ ਸੀਟਾਂ 22 28 ਬਣਦੀਆਂ ਨੇ, 16 ਤੇ 12 28। ਇਹਨਾਂ ਕੋਲ ਨੇ 291, ਜੇ ਉਹਦੇ ਵਿੱਚੋਂ 28 ਸੀਟਾਂ ਕੱਢਦੇ ਆਏ, 263 ਦਾ ਅੰਕੜਾ ਰਹਿ ਜਾਂਦਾ ਹੈ। ਭਾਵ ਇਹਨਾਂ ਦੋਨਾਂ ਆਗੂਆਂ ਦੀਆਂ ਵਿਸਾਖੀਆਂ ਤੇ ਹੀ ਅਗਲੀ ਚੋਣ ਦਾ ਇਹ ਸਰਕਾਰ ਕੇਂਦਰ 'ਚ ਬਣਨੀ ਹੈ। ਕੋਈ ਕਹਿੰਦਾ ਮੈਨੂੰ ਗ੍ਰਹਿ ਮਹਿਕਮਾ ਦਿਓ, ਨਿਤੀਸ਼ ਕੁਮਾਰ ਨੇ ਕਹਿਤਾ ਤਿੰਨ ਮਹਿਕਮੇ ਚਾਹੀਦੇ ਸਾਨੂੰ, ਖੇਤੀ, ਵਿੱਤ ਤੇ ਰੇਲ। ਤੇ ਇਹਨਾਂ ਨੇ ਇਹ ਵੀ ਕਹਿਤਾ ਐਨਡੀਏ ਦਾ ਕਨਵੀਨਰ ਵੀ ਸਾਡੇ ਚੋਂ ਬਣਾਓ। ਤਿੰਨ ਪ੍ਰਮੁੱਖ ਆਗੂ, ਕੌਮੀ ਪ੍ਰਧਾਨ ਭਾਜਪਾ ਜੇਪੀ ਨੱਡਾ, ਅਮਿਤ ਸ਼ਾਹ ਸਾਹਿਬ, ਉਹਨਾਂ ਦੇ ਨਾਲ ਰਾਜਨਾਥ ਸਿੰਘ, ਇਹਨਾਂ ਨੂੰ ਕਿਹਾ ਜ਼ਿੰਮੇਵਾਰੀ ਦਿੱਤੀ ਹੈ ਕਿ ਤੁਸੀਂ ਮਨਾਓ। ਪ੍ਰਧਾਨ ਮੰਤਰੀ ਸਾਹਿਬ ਨੇ ਅੱਜ ਤੱਕ ਸਾਂਝੀਆਂ ਸਰਕਾਰਾਂ ਸਰਕਾਰਾਂ ਦਾ ਤਜਰਬਾ ਉਹਨਾਂ ਦਾ ਬਿਲਕੁਲ ਵੀ ਨਹੀਂ, 1% ਵੀ ਨਹੀਂ।
ਉਸ ਤੋਂ ਬਾਅਦ ਉਹ ਬਿਲਕੁਲ ਨਹੀਂ ਚਲਾ ਰਹੇ ਉਹਨਾਂ ਨੇ, ਤੇ ਹੁਣ ਤੱਕ ਜ਼ਿਆਦਾਤਰ ਉਹਨਾਂ ਨੇ ਡਿਕਟੇਟਰਸ਼ਿਪ ਕੀਤੀ ਹੈ। ਇੱਥੇ ਤਾਂ ਹੁਣ ਕਦੇ ਕੋਈ ਫੁੱਫੜ ਰੁੱਸ ਗਿਆ, ਕੋਈ ਮਾਸੜ ਰੁੱਸ ਗਿਆ, ਕੋਈ ਤਾਇਆ ਰੁੱਸ ਗਿਆ, ਕੋਈ ਚਾਚਾ ਰੁੱਸ ਗਿਆ, ਐਦਾਂ ਦੀ ਸਥਿਤੀ ਚੱਲਦੀ ਰਹਿਣੀ ਹੈ। ਕੀ ਇਹਨਾਂ ਸਥਿਤੀਆਂ ਦੇ ਵਿੱਚ ਪ੍ਰਧਾਨ ਮੰਤਰੀ ਬਣਾ ਲੈਣਗੇ? ਤੇ ਜਦੋਂ ਇਸ ਤਰ੍ਹਾਂ ਭਾਈਵਾਲਾਂ ਦੀ ਸਰਕਾਰ ਹੋਵੇ, ਉਦੋਂ ਬਾਹਲਾ ਉਹਨਾਂ ਤੇ ਰੱਖਿਆ ਵੀ ਨਹੀਂ ਜਾ ਸਕਦਾ। ਜਦੋਂ ਇਕੱਲੇ ਦੀਆਂ 303 ਸੀ ਤੇ ਡੰਡਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੂਰਾ ਚੱਲਦਾ ਸੀ, ਅਮਿਤ ਸ਼ਾਹ ਦਾ ਚੱਲਦਾ ਸੀ। ਅੱਜ ਇਹ ਕੋਈ ਬੰਨੇ ਨਹੀਂ, ਆਪੋ ਆਪਣੇ ਅਸੂਲ ਨੇ। ਇਹਨਾਂ ਵਾਸਤੇ ਜਿਹੜੇ ਵਿਰੋਧੀ ਧਿਰ 'ਚ ਕੁਛ ਆਗੂ ਬੈਠੇ ਐ, ਉਹ ਕਹਿੰਦੇ ਸਾਨੂੰ ਪਤਾ ਹੈ ਇਹਨਾਂ ਨੇ ਇਕੱਠੇ ਰਹਿਣਾ ਨਹੀਂ, ਤਾਂ ਡੱਡੂਆਂ ਦੀ ਪੰਸੇਰੀ ਵਾਂਗ ਨੇ, ਅਜਿਹੇ ਦੇ ਵਿੱਚ ਇਹਨਾਂ ਨੇ ਜਾਣਾ ਕਿਤੇ ਹੈ, ਫਿਰ ਇਹ ਇੰਡੀਆ ਦੀ ਹਮਾਇਤ ਲੈਣ ਹੀ ਆਉਣਗੇ। ਸੋ ਜੇ ਬਣ ਵੀ ਗਏ ਤਾਂ ਵੀ ਇਹਨਾਂ ਦਾ ਇਕੱਠ ਲੰਬਾ ਸਮਾਂ ਨਿਭ ਸਕੇਗਾ, ਕੁਝ ਕਿਹਾ ਨਹੀਂ ਜਾ ਸਕਦਾ। ਸਾਡੇ ਪ੍ਰਧਾਨ ਮੰਤਰੀ ਸਾਹਿਬ ਦੇ ਸੁਭਾਅ 'ਚ ਨਹੀਂ, ਜੇ ਕੋਈ ਹੋਰ ਬੰਦਾ ਸ਼ਾਇਦ ਇਸ ਤਰ੍ਹਾਂ ਦਾ ਕੋਈ ਕੰਮ ਕਰ ਲੇ, ਉਹ ਸੋਚਣ ਵਾਲੀ ਗੱਲ ਹੈ। ਜਿਹੜਾ ਸਾਰਿਆਂ ਨੂੰ ਨਾਲ ਲੈ ਕੇ, ਕਈ ਬੰਦਿਆਂ 'ਚ ਗੁਣ ਹੁੰਦੇ ਨੇ ਕਿ ਉਹ ਦੂਜਿਆਂ ਨੂੰ ਨਾਲ ਲੈ ਕੇ ਚਲਾਉਣਾ ਜਾਣਦੇ ਆ।
ਜੀ। ਸੋ ਦੂਜੇ ਪਾਸੇ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ 15 ਜੂਨ ਤੱਕ ਢਿੱਲੋਂ ਸਾਹਿਬ ਆਪਣਾ ਦਫ਼ਤਰ ਆ ਉਹ ਖਾਲੀ ਕਰਨ ਦਾ ਕਿਹਾ ਗਿਆ ਜੀ।
ਇਹ ਮਾਮਲਾ ਗਿਆ ਸੀ ਜੀ ਅਦਾਲਤ ਦੇ ਵਿੱਚ, ਦਿੱਲੀ ਹਾਈ ਕੋਰਟ 'ਚ। ਆਮ ਆਦਮੀ ਪਾਰਟੀ ਦਾ ਜਿਹੜਾ ਦਫ਼ਤਰ ਹੈ, ਜ਼ਮੀਨ ਅਲਾਟ ਮਾਮਲੇ 'ਚ ਇਹਨਾਂ ਨੂੰ ਕੋਈ ਰਾਹਤ ਨਹੀਂ ਮਿਲੀ। ਮਾਨਯੋਗ ਹਾਈ ਕੋਰਟ ਨੇ ਕਹਿਤਾ ਕਿ 15 ਜੂਨ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਦਫ਼ਤਰ ਖਾਲੀ ਕਰ ਦਿਓ ਜੀ। ਇਹਨਾਂ ਨੂੰ ਉਹ ਦਫ਼ਤਰ ਖਾਲੀ ਕਰਨਾ ਪਵੇਗਾ। ਸੋ ਜਾਂ ਤਾਂ ਇਹ ਇਹਨਾਂ ਆਰਡਰਾਂ ਨੂੰ ਲੈ ਕੇ ਸੁਪਰੀਮ ਕੋਰਟ ਜਾਣਗੇ, ਹੋ ਸਕਦਾ ਉੱਥੋਂ ਸਟੇ ਵਗੈਰਾ ਮਿਲ ਜੇ, ਹੋਰ ਤਾਂ ਕੋਈ ਦੂਸਰਾ ਰਸਤਾ ਨਹੀਂ, ਅਦਾਲਤੀ ਰਸਤਾ ਰਹਿ ਗਿਆ ਜਿਹਦੇ ਕਰਕੇ ਇਹ ਅੱਗੇ ਜਾ ਸਕਦੇ ਆ। ਦੇਖਣ ਵਾਲੀ ਗੱਲ ਹੈ ਕਿ ਅੱਗੇ ਜਾਣਗੇ ਜਾਂ ਨਹੀਂ।
ਜੀ। ਸੋ ਦੂਜੇ ਪਾਸੇ 8 ਜੂਨ ਨੂੰ ਕਾਂਗਰਸ ਦੀ ਵਰਕਿੰਗ ਕਮੇਟੀ ਦੀ ਇੱਕ ਮੀਟਿੰਗ ਸੱਦੀ ਗਈ ਹੈ ਜੀ।
ਬਿਲਕੁਲ ਜੀ, ਜਿਹੜੀ ਕਿ ਆਲ ਇੰਡੀਆ ਕਾਂਗਰਸ ਕਮੇਟੀ ਦੇ ਦਫ਼ਤਰ ਦੇ ਵਿੱਚ ਹੋਵੇਗੀ। ਜਿਹੜੇ ਦੂਜੇ ਵੱਡੇ ਆਗੂ ਨੇ ਭਾਈਵਾਲ ਨੇ ਇੰਡੀਆ, ਉਹ ਬੈਠਕਾਂ ਤਾਂ ਲਗਾਤਾਰ ਨਾਲੋਂ ਨਾਲ ਚੱਲ ਰਹੀਆਂ ਨੇ।
ਤੁਸੀਂ ਠੀਕ ਕਹਿ ਰਹੇ ਹੋ ਕਿ 8 ਜੂਨ ਨੂੰ, ਭਾਵ ਪਰਸੋਂ ਨੂੰ, ਆਲ ਇੰਡੀਆ ਕਮੇਟੀ ਕਾਂਗਰਸ ਦੇ ਦਫ਼ਤਰ ਦੇ ਵਿੱਚ ਨਵੀਂ ਦਿੱਲੀ ਦੇ ਵਿੱਚ ਇਹ ਕਾਂਗਰਸ ਵਰਕਿੰਗ ਕਮੇਟੀ ਦੀ ਮੈਂਬਰ ਬਣਾ ਲਈ ਹੈ, ਬੁਲਾ ਲਈ ਹੈ ਉਹਨਾਂ ਨੇ ਮੀਟਿੰਗ। ਸੋ ਉਹਦੇ ਵਿੱਚ ਆਪਣੇ ਪੰਜਾਬ ਵਾਲੇ ਪਾਸੋਂ ਵੀ ਕਈ ਨੇ, ਚੰਨੀ ਸਾਹਿਬ ਹੈ ਸੁਖਜਿੰਦਰ ਸਿੰਘ ਰੰਧਾਵਾ ਹੈ, ਪ੍ਰਤਾਪ ਸਿੰਘ ਬਾਜਵਾ ਹੈ।
ਜੀ,
ਇਹਨਾਂ ਆਗੂਆਂ ਨੂੰ ਸੱਦਾ ਪੱਤਰ ਆ ਗਿਆ ਹੋਵੇਗਾ ਔਰ ਇਹ ਮੀਟਿੰਗ ਕਾਫੀ ਅਹਿਮ ਮੰਨੀ ਜਾਂਦੀ ਹੈ, ਜਿਹਦੇ ਉੱਤੇ ਕਈ ਤਰ੍ਹਾਂ ਦੀਆਂ ਵਿਚਾਰਾਂ ਸਮਝਿਆ ਜਾਂਦਾ ਹੈ ਕਿ ਖੜਗੇ ਸਾਹਿਬ ਤੇ ਹੋਰ ਸੀਨੀਅਰ ਲੀਡਰਸ਼ਿਪ ਨੇ ਕਰਨੀਆਂ ਨੇ।
ਜੀ। ਸੋ ਦੂਜੇ ਪਾਸੇ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੱਲੋਂ ਖੇਤਾਂ ਦੇ ਵਿੱਚ ਜਾ ਕੇ ਜੋ ਕਿ ਸਿੱਧੀ ਬਿਜਾਈ ਕਰਦੇ ਨੇ, ਉਹਨਾਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਜੀ।
ਇਹ ਲੁਧਿਆਣੇ ਤੋਂ ਬਰਨਾਲਾ ਰੋਡ ਦੇ ਉੱਤੇ ਪਿੰਡ ਹੈ ਗੋਬਿੰਦਗੜ੍ਹ, ਉੱਥੋਂ ਦੇ ਕਿਸਾਨ ਨੇ ਜਿਹੜੇ ਕਿ ਸੁਖਵੀਰ ਸਿੰਘ ਤੇ ਲਖਵਿੰਦਰ ਸਿੰਘ, ਇਹਨਾਂ ਦੇ ਕੋਲ ਜਾ ਰਹੇ ਨੇ। ਉਹਨਾਂ ਦੇ ਖੇਤ 'ਚ ਗਏ, ਉਹਨਾਂ ਦਾ ਸਿੱਧੀ ਬਿਜਾਈ ਦਾ ਪਿਛਲਾ ਤਜਰਬਾ ਉਹਦੇ ਨਾਲ ਸਾਂਝਾ ਕੀਤਾ। Doctor Satbir Singh Gosal, vice chancellor, Punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਇਹ ਉੱਥੇ ਗਏ ਨੇ। ਸੋ ਸਿੱਧੀ ਬਿਜਾਈ ਦੇ ਨਾਲ ਖੇਤੀ ਮਾਹਰਾਂ ਦਾ ਕਹਿਣਾ ਹੈ ਕਿ ਕਾਫੀ ਪਾਣੀ ਦੀ ਬਚਤ ਹੁੰਦੀ ਹੈ ਤੇ ਪੰਜਾਬ ਸਰਕਾਰ ਜਿਹਦੀ ਅਜੇ ਤੱਕ ਕੋਈ ਖੇਤੀ ਨੀਤੀ ਨਹੀਂ ਆਈ, ਸਵਾ ਸਾਲ ਲੰਘ ਗਿਆ, ਪਿਛਲੇ ਸਾਲ 31 ਮਾਰਚ ਤੱਕ ਇਹਨਾਂ ਨੇ ਨੀਤੀ ਦੇਣੀ ਸੀ। ਨੀਤੀ ਤਾਂ ਤਾਂ ਆਵੇ ਜੇ ਕੋਈ ਮੰਤਰੀ ਬੈਠੇ। ਖੇਤੀਬਾੜੀ ਮੰਤਰੀ ਨੂੰ ਇਹਨਾਂ ਨੇ ਚੋਣ ਲੜਾਤੀ। ਸੋ ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਜਿਹੜੇ ਵਾਈਸ ਚਾਂਸਲਰ ਸਾਹਿਬ ਨੇ ਬਹੁਤ ਸਾਰੇ ਖੇਤੀ ਮਾਹਰ ਪਹਿਲਾਂ ਤੋਂ ਹੀ ਉਤਸ਼ਾਹਤ ਕਰ ਰਿਹਾ ਵੀ ਜੇ ਝੋਨਾ ਲਾਉਣਾ ਭਾਈ ਤਾਂ ਸਿੱਧੀ ਬਿਜਾਈ ਨਾਲ ਲਾ ਲਓ ਜਾਂ PR ਕਿਸਮਾਂ ਲਾ ਲਓ, ਜਿਹੜੀ ਪੂਸਾ 44 ਦੇ ਮੁਕਾਬਲੇ ਘੱਟ ਸਮਾਂ ਲੈਂਦੀ ਹੈ। ਪਾਣੀ ਬਹੁਤ ਵੱਡੇ ਸੰਕਟ 'ਚ ਹੈ ਪੰਜਾਬ, ਸਰਕਾਰਾਂ ਮੂਕ ਦਰਸ਼ਕ ਤੇ ਲੱਤ ਤੇ ਲੱਤ ਰੱਖ ਕੇ ਬੈਠੀਆਂ ਨੇ। ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਓ, ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਇਸ ਪ੍ਰਤੀ ਸੁਚੇਤ ਕਰੋ। ਤੁਸੀਂ ਬਦਲਵੀਆਂ ਫਸਲਾਂ ਦੇ ਮਾਰਕੀਟਿੰਗ ਤੇ ਵਾਜਬ ਮੁੱਲ ਲਈ ਹੋਰ ਵੱਡੇ ਪੱਧਰ ਦੇ ਉੱਤੇ ਕੰਮ ਕਰੋ।
ਤਾਂ ਕਿ ਇਹ ਪੰਜਾਬ ਨੂੰ ਰੇਗਿਸਤਾਨ ਬਣਦਾ ਦੇਖਣ ਤੋਂ ਪਹਿਲਾਂ ਅਸੀਂ ਬਚਾ ਲਈਏ। ਇੱਧਰ ਕੋਈ ਧਿਆਨ ਨਹੀਂ। ਮੈਨੂੰ ਹੈਰਾਨੀ ਉਦੋਂ ਹੁੰਦੀ ਹੈ ਜਦੋਂ ਆ ਕਣਕ ਦੇ ਨਾੜ ਨੂੰ ਅੱਗ ਲਾ ਲਾ ਕੇ ਵੀ ਦਰਖਤਾਂ ਦਾ ਸੱਤਿਆਨਾਸ਼ ਕਰਤਾ ਇਹਨਾਂ ਨੇ। ਨਾ ਸਰਕਾਰ ਨਾ ਜਥੇਬੰਦੀਆਂ ਕਿਸਾਨਾਂ ਦੀਆਂ ਜਾਂਦੀਆਂ ਨਹੀਂ। ਅੱਜ ਤੱਕ 5-7 ਸਾਲ ਤੋਂ ਪਹਿਲਾਂ ਕਦੇ ਕਣਕ ਦੇ ਨਾੜ ਨੂੰ ਅੱਗ ਲੱਗੇ ਕਰਚਿਆਂ ਨੂੰ ਕਦੇ ਨਹੀਂ ਸੀ ਦੇਖੀ। ਪਹਿਲਾਂ ਝੋਨਾ ਵੀ ਲਾਉਂਦੇ ਸੀ ਲੋਕ, ਉਦੋਂ ਝੋਨਾ ਹੱਥਾਂ ਨਾਲ ਵੱਢਦੇ ਸੀ, ਢੋਲ ਰੱਖ ਕੇ ਉਹਦੇ ਤੇ ਝਾੜ ਲੈਂਦੇ ਤੇ ਅੱਗ ਵਾਲਾ ਕੋਈ ਕੰਮ ਨਹੀਂ ਸੀ। ਆ ਅਸੀਂ ਜਿਹੜਾ ਇਹ ਕੰਮ ਫੜਿਆ ਨਾ, ਇਹ ਬਹੁਤ ਖਤਰਨਾਕ ਹੈ। ਬਾਜ ਆ ਜਾਓ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋਵੇਗਾ। ਫਿਰ ਆਪਾਂ ਵੇਖਣਾ ਇਹਦੇ ਵਿੱਚ ਹਾਲੇ ਤੱਕ ਅਦਾਲਤਾਂ ਦਾ ਰੁਖ ਤੁਹਾਡੇ ਪ੍ਰਤੀ ਹਮਦਰਦੀ ਵਾਲਾ ਹੈ, ਪਰ ਜਿੱਦਣ ਉਹ ਵੀ ਸਖਤ ਹੋ ਗਈਆਂ ਤੇ ਫਿਰ ਕਿਹੜੇ ਪਾਸੇ ਨੂੰ ਜਾਣਾ। ਇਸ ਲਈ ਮੇਰੀ ਸਨਿਮਰ ਬੇਨਤੀ ਹੈ ਕਿ ਪਹਿਲਾਂ ਹੀ ਥੋੜ੍ਹਾ ਜਿਹਾ ਆਪਾਂ ਸੰਭਲ ਜਾਈਏ।
ਜੀ। ਸੋ ਦੂਜੇ ਪਾਸੇ ਜਿੱਥੇ ਮੀਂਹ ਦੇ ਨਾਲ ਕਾਫੀ ਨੁਕਸਾਨ ਹੋਇਆ ਢਿੱਲੋਂ ਸਾਹਿਬ ਕੱਲ੍ਹ, ਤੇ ਹੁਣ ਵੀ ਕਿਹਾ ਜਾ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਾਰੀ ਤੂਫਾਨ ਤੇ ਝੱਖੜ ਦੇਖਣ ਨੂੰ ਮਿਲ ਸਕਦਾ ਹੈ ਜੀ।
ਇਹ ਮੌਸਮ ਵਿਭਾਗ ਦੀ ਭਵਿੱਖਬਾਣੀ ਹੈ ਜੀ। ਅਦਰਵਾਈਜ਼ ਵੀ ਜੂਨ ਦਾ ਮਹੀਨਾ ਆ ਗਿਆ ਤੇ ਇੱਥੇ 15 ਕੁ ਜੂਨ ਦੇ ਲਗਭਗ 15 ਤੋਂ 20 ਦੇ ਵਿੱਚ ਆਮ ਤੌਰ ਤੇ ਮੌਨਸੂਨ ਆ ਜਾਂਦੀ ਹੈ।
ਜੀ,
ਜੇ ਮੌਨਸੂਨ ਦੀ ਭਰਮੀ ਵਰਖਾ ਇਹਨਾਂ ਦਿਨਾਂ ਦੇ ਵਿੱਚ ਆ ਜਾਵੇ, ਜਦੋਂ ਕਿਸਾਨਾਂ ਨੇ ਝੋਨਾ ਲਾਉਣਾ ਹੈ, ਉਹ ਪਾਣੀ ਦੀ ਬਚਤ ਵੀ ਕਰਦੀ ਹੈ ਤੇ ਝੋਨਾ ਠੀਕ ਠਾਕ ਤਰੀਕੇ ਨਾਲ ਲੱਗ ਜਾਂਦਾ, ਕਿਸਾਨ ਦਾ ਖਰਚਾ ਵੀ ਘਟਾਉਂਦੀ ਹੈ।
ਜੀ। ਸੋ ਦੂਜੇ ਪਾਸੇ ਮਲੇਰਕੋਟਲਾ ਦੇ 7 ਪੁਲਿਸ ਕਰਮਚਾਰੀਆਂ ਨੂੰ ਡੀਜੀਪੀ ਡਿਸਕ ਦੇ ਵਜੋਂ ਨਵਾਜਿਆ ਗਿਆ ਜੀ।
ਇਹ ਸੀਆਈਏ ਸਟਾਫ ਮਾਹੌਰਾਣਾ ਦੇ ਇੰਸਪੈਕਟਰ ਹਰਜਿੰਦਰ ਸਿੰਘ ਦੀ ਟੀਮ ਹੈ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਦੌਰਾਨ ਬਹੁਤ ਜ਼ਿਆਦਾ ਸ਼ਲਾਘਾ ਵਾਲਾ ਕੰਮ ਕੀਤਾ, ਮਿਹਨਤ ਨਾਲ ਕੰਮ ਕੀਤਾ ਹੈ, ਆਪਣੇ ਮਹਿਕਮੇ ਦਾ ਵਧੀਆ ਤਰੀਕੇ ਦੇ ਨਾਲ ਇੱਕ ਸਿਰ ਉੱਚਾ ਕੀਤਾ ਹੈ। ਉੱਥੋਂ ਦੇ ਐਸਐਸਪੀ ਨੇ ਡਾਕਟਰ ਸਿਮਰਤ ਕੌਰ, ਉਹਨਾਂ ਨੇ ਰਿਕਮੈਂਡ ਕੀਤਾ ਹੋਣਾ ਤੇ ਡੀਜੀਪੀ ਸਾਹਿਬ ਵੱਲੋਂ ਡਿਸਕਾਈ, ਉਹਨਾਂ ਨੇ ਇੰਸਪੈਕਟਰ, ਸਿਪਾਹੀ, ਮੁੱਖ ਸਿਪਾਹੀ, ਇਹ ਜਿਹੜੇ 7 ਕਰਮਚਾਰੀ ਹੈ ਤੇ ਇਹਨਾਂ ਦੇ ਇੰਸਪੈਕਟਰ ਹਰਜਿੰਦਰ ਸਿੰਘ ਸਾਹਿਬ, ਉਹਨਾਂ ਨੂੰ ਇਹ ਜਿਹੜੀ ਡੀਜੀਪੀ ਡਿਸਕ ਹੈ ਉਹਦੇ ਨਾਲ ਆਪਣੇ ਦਫ਼ਤਰ 'ਚ ਬੁਲਾ ਕੇ ਸਨਮਾਨਿਤ ਕੀਤਾ, ਹੱਲਾਸ਼ੇਰੀ ਦਿੱਤੀ ਹੈ। ਇਸ ਤਰ੍ਹਾਂ ਜਦੋਂ ਕਿਸੇ ਕਰਮਚਾਰੀ ਨੂੰ ਮਾਨ ਸਨਮਾਨ ਮਿਲਦਾ ਹੈ ਤੇ ਦੂਜਿਆਂ ਨੂੰ ਵੀ ਉਹਦੇ ਨਾਲ ਹੱਲਾਸ਼ੇਰੀ ਮਿਲਦੀ ਹੈ, ਉਹ ਵੀ ਉਸ ਤਰ੍ਹਾਂ ਦੇ ਯਤਨ ਕਰਨ ਦਾ ਯਤਨ ਕਰਦੇ ਹੈ।
ਜੀ। ਸੋ ਢਿੱਲੋਂ ਸਾਹਿਬ, ਜਿਵੇਂ ਮੌਨਸੂਨ ਦਾ ਪਿਛਲੀ ਵਾਰ ਹੜ੍ਹ ਦੀ ਬਹੁਤ ਜ਼ਿਆਦਾ ਮਾਰ ਦੇਖਣ ਨੂੰ ਮਿਲੀ ਸੀ ਪੰਜਾਬ ਦੇ ਵਿੱਚ, ਕਾਫੀ ਲੋਕਾਂ ਨੂੰ ਨੁਕਸਾਨ ਹੋਇਆ ਸੀ, ਤੇ ਹੁਣ ਵੀ ਕਿਵੇਂ ਦੇਖਦੇ ਹੋ ਜੀ ਵੀ ਮਾਰ ਤੋਂ ਬਚਣ ਲਈ ਕੀ ਸਰਕਾਰ ਪ੍ਰਬੰਧ ਕਰ ਸਕਦੀ ਹੈ ਜੀ?
ਸਰਕਾਰ ਦਾ ਕਿਹੜਾ ਪ੍ਰਬੰਧ ਹੈ? ਜਿਹੜਾ ਸਰਕਾਰ ਨੇ ਪਿਛਲੀ ਵਾਰੀ ਦਾਅਵੇ ਕੀਤੇ ਘੱਗਰ ਬਾਰੇ, ਜਲ ਨਿਕਾਸੀਆਂ ਬਾਰੇ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਸਵੈਗ ਪੌੜ ਸੰਖ ਤੋਂ ਹੋਰ ਤਾਂ ਕੁਝ ਨਹੀਂ ਸੀ।
ਜੀ।
ਸਾਡੇ ਮੁੱਖ ਮੰਤਰੀ ਸਾਹਿਬ ਇਹਦੇ ਬਾਰੇ ਜਾਰੀ ਕਰ ਦੇਣ, ਇੱਕ ਸਾਲ ਦੇ ਵਿੱਚ ਸਰਕਾਰ ਨੇ ਕਿਹੜੀਆਂ ਕਿਹੜੇ ਕੰਮ ਕੀਤੇ ਆ, ਘੱਗਰ ਤੇ ਕੀਤਾ, ਕੋਈ ਹੋਰ ਕੀਤਾ। ਮੈਂ ਫੇਰ ਇੱਕ ਵਾਰੀ ਬੇਨਤੀ ਕਰ ਦਿਆਂ, ਘੱਗਰ ਦਾ ਜੇ ਇੱਕ ਸਾਲ ਪਿੰਡਾਂ ਵਾਲੇ ਭਰਾਵੋ ਪੁਰਾਣੇ ਜ਼ਮਾਨੇ ਵਾਂਗ ਕੰਮ ਕਰ ਲਓ, ਆਪਣੇ ਟਰੈਕਟਰਾਂ ਨਾਲ, ਕਿਰਾਇਆਂ ਨਾਲ ਘੱਗਰ ਦੇ ਆਸ-ਪਾਸ ਬੰਨ ਬੰਨ ਲਓ, ਤੁਹਾਡਾ ਬੰਨਿਆ ਬੰਨ ਕਈ ਸਾਲ ਫਿਰ ਟੁੱਟਣਾ ਨਹੀਂ, ਉਹਦਾ ਫਾਇਦਾ ਵੀ ਤੁਹਾਨੂੰ ਹੋਣਾ, ਪੁਲਾਂ ਦਾ ਫਾਇਦਾ ਵੀ ਤੁਹਾਨੂੰ ਹੋਣਾ ਹੈ। ਸੋ ਪੁਰਾਣੇ ਜ਼ਮਾਨੇ ਵਾਲੇ ਪਾਸੇ ਆ ਜਾਓ ਤੇ ਸਾਰਾ ਕੁਝ ਹੀ ਬਹੁਤ ਵਧੀਆ ਹੋ ਜਾਵੇਗਾ। ਅੱਗਾਂ ਵਾਲੇ ਮਾਮਲੇ ਦੇ ਵਿੱਚ ਘੱਟੋ ਘੱਟ ਪੰਜਾਬ ਦੀ ਬਦਨਾਮੀ ਘੱਟ ਕਰੋ। ਸਰਕਾਰਾਂ ਚੋਣਾਂ ਕਰਕੇ ਨਹੀਂ ਬੋਲੀਆਂ, ਲੇਕਿਨ ਰਿਪੋਰਟਾਂ ਤਿਆਰ ਨੇ ਤੇ ਉਹ ਰਿਪੋਰਟਾਂ ਕਿਸੇ ਵੇਲੇ ਵੀ ਜੁਰਮਾਨੇ ਦੀਆਂ ਜਾਂ ਕਿਸੇ ਹੋਰ ਰੂਪ 'ਚ ਤੁਹਾਡੇ ਵਾਲੇ ਪਾਸੇ ਨੂੰ ਆਉਣੀਆਂ ਜਲਦ ਸ਼ੁਰੂ ਹੋ ਜਾਣਗੀਆਂ, ਸੂਚਨਾ ਸੂਤਰਾਂ ਦੇ ਹਵਾਲੇ ਤੋਂ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।